ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ ਸੀਜੇ ਗੇਮਿੰਗ ਤੇ। ਤੇ ਆਪਾਂ ਡਾਊਨਲੋਡ ਕੀਤੀ ਆ ਫਾਰਮਿੰਗ ਸਿਮੂਲੇਟਰ ਪੱਚੀ ਤੇ ਆਪਾਂ ਕਰ ਦੇਣਾ ਸ਼ੁਰੂ ਇਹਦੇ ਵਿੱਚ ਕੰਮ। ਤੇ ਆਪਾਂ ਰੋਜ਼ ਹੀ ਐਪੀਸੋਡ ਪਾਇਆ ਕਰਨੇ ਆ, ਆਪਾਂ ਇੱਕ ਇੱਕ ਬਣਾ ਕੇ ਦੇਖਦੇ ਆ। ਆਪਣਾ ਫਾਰਮ ਆਪਾਂ ਬਿਲਡ ਕਰਨਾ ਵਾ। ਸ਼ੁਰੂ ਆਪਾਂ ਕਰਨ ਲੱਗੇ ਆ। ਪਹਿਲਾਂ ਕਰੀਅਰ ਆ, ਮਲਟੀਪਲੇਅਰ, ਡਾਊਨਲੋਡੇਬਲ ਕੰਟੈਂਟ, ਟਰੋਫੀ ਸੈਪਰੇਸ਼ਨ, ਬਾਕੀ ਤਾਂ ਐਰਾ ਵਗੈਰਾ ਇੱਦਾਂ ਜੋ ਵੀ ਚੀਜ਼ਾਂ ਸਾਰੀਆਂ ਹੁੰਦੀਆਂ ਆ। ਆਪਾਂ ਸ਼ੁਰੂ ਕਰਦੇ ਕੈਰੀਅਰ ਤੋਂ ਤੇ ਪਹਿਲਾਂ ਇੱਥੇ ਕਰਦੇ ਹਾਂ ਏਰੀਆ ਪੁੱਛਦੇ ਕਿਹੜਾ ਲੈਂਦੇ ਲੈਣਾ ਵਾ। ਮੈਂ ਕਹਿੰਦਾ ਵੀ ਮਿੱਤਰੋ ਏਰੀਆ ਜਿਹੜਾ ਮੈਂ ਕਹਿੰਦਾ ਆਹ ਜਿਹੜਾ ਕੀ ਇਹਦਾ ਨਾਮ ਹੈ ਜੀ ਲੌਂਕਾ, ਪਤਾ ਨਹੀਂ ਨਿਊ ਫਾਰਮਰ ਆ ਆਪਾਂ, farmer manager, start from scratch, new farmer ਆ ਆਪਾਂ। ਤੇ ਆਪਾਂ ਸਟਾਰਟਿੰਗ ਮਨੀ ਸਾਰਿਆਂ ਨਾਲੋਂ ਘੱਟ ਰੱਖਣੀ ਆ ਕਿਉਂਕਿ ਜਿੰਨਾ ਆਪਣੇ ਤੋਂ ਹੋ ਸਕਿਆ ਆਪਾਂ ਉਨਾ ਬਣਾਵਾਂਗੇ ਪੈਸਾ। ਤੇ ਲੋਨ ਵੀ ਆਪਾਂ ਘੱਟ ਹੀ ਲੈਣਾ ਵਾ ਤੇ ਈਜ਼ੀ ਨਹੀਂ, ਆਪਾਂ ਥੋੜ੍ਹਾ ਨੋਰਮਲ ਖੇਡਦੇ ਹਾਂ, ਗੱਲ ਬਣ ਜੂਗੀ ਉਹਦੇ ਨਾਲ। ਸਟਾਰਟ ਫਾਰਮ ਯੈਸ, ਤੇ ਗਾਈਡ ਚਾਹੀਦਾ ਆਪਾਂ ਨੂੰ, ਯੈਸ ਚਾਹੀਦਾ ਵਾ, ਆਪਾਂ ਦੇਖ ਲਵਾਂਗੇ ਕੀ ਕੀ ਸਿਖਾਉਂਦੇ ਆਪਾਂ ਨੂੰ। ਤੇ ਓਕੇ ਮੇਰੇ ਮਿੱਤਰੋ, ਕਰਤਾ ਆਪਾਂ ਰੈਡੀ ਤੇ ਕੰਮ ਕਰਦੇ ਹਾਂ ਸ਼ੁਰੂ। ਹੁਣ ਗੇਮ ਦੇਖਦੇ ਹਾਂ ਕੀ ਬਣਦੀ ਗੱਲਬਾਤ, ਜੋ ਜੋ ਵੀ ਆਵੇਗਾ ਆਪਾਂ ਦੱਸਾਂਗੇ ਅੱਗੇ ਅੱਗੇ ਤੁਹਾਨੂੰ। ਲਓ ਵੀ ਆਹ ਬੰਦਾ ਤਿਆਰ ਕੀਤਾ ਪਿਆ ਸੀਗਾ ਤੇ ਆਪਾਂ ਬੰਦੇ ਨੂੰ ਕਰਤਾ ਰੈਡੀ ਸ਼ੈਡੀ ਤੇ ਕਰਤਾ। ਤੇ ਆਪਾਂ ਹੁਣ ਇੱਥੋਂ ਕਰਨਾ ਆਪਾਂ ਨੈਕਸਟ, ਜ਼ੀਰੋ ਤੋਂ ਕੰਫਰਮ ਆ। ਅੱਛਾ ਨੈਕਸਟ ਮੈਨੂ ਮਤਲਬ ਕੀ ਆਉਂਦਾ ਵਾ, ਜਿੱਦਾਂ ਕਰੈਕਟਰ ਹੋ ਗਿਆ, ਹੈੱਡ ਹੋ ਗਿਆ, ਦਾੜੀ ਹੋ ਗਈ, ਮੁੱਛਾਂ, ਸਾਰੇ ਕੱਪੜੇ ਕੁੱਪੜੇ ਉਹ ਅੱਗੇ ਦੇ ਅੱਗੇ ਜ਼ੀਰੋ ਤੋਂ ਕੰਫਰਮ ਆ। If you are not familiar with the basic of the game yet, we recommend take the guide tour of. ਠੀਕ ਆ ਜੀ, ਨਵਾਂ ਟੂਰ ਲੈ ਲਓ ਕਹਿੰਦੇ ਵੀ ਤੁਸੀਂ। ਆਪਾਂ ਜੀ ਟੂਰ ਲੈ ਜਾਂਦੇ ਹਾਂ। ਸਿਲੈਕਟ ਕੈਮਰਾ ਪਹਿਲਾਂ ਕਰ ਲੈਂਦੇ ਹਾਂ। ਲੈ ਮੁੰਡਾ ਜੰਪ ਲਾਉਂਦਾ ਵਾ, ਐਕਸ ਤੋਂ ਜੰਪ ਆ, ਫਿਰ ਇਹ ਤੋਂ ਪੈਂਦਾ ਵਾ ਆਪਣੇ ਟਰਾਇੰਗਲ ਤੋਂ ਥੱਲੇ। ਡੱਬੇ ਤੋਂ ਫਿਲਹਾਲ ਤਾਂ ਕੁਛ ਨਹੀਂ ਕਰਦਾ, ਡੱਬੇ ਤੋਂ ਹਾਂਜੀ ਚਲੋ। ਤੇ ਆਪਾਂ ਜਾਨੇ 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 ਆ ਇਹ ਬੰਦੇ ਨੂੰ ਆਪਾਂ ਕਹਿੰਦੇ ਆ ਕਰੀਏ ਸਟਾਰਟ ਕੌਣ ਗੱਲਬਾਤ ਕਹਿ ਸਕਦੇ ਜੀ ਇਹਨੂੰ। ਲਓ ਜੀ ਹਾਂਜੀ, ਮੈਂ ਆਪਾਂ ਇਹਨੂੰ ਪੁੱਛਦੇ ਹਾਂ ਵੀ ਹਾਂ ਵੀ ਆਪਣੀ ਹੈਲਪ ਕੌਣ ਕਰ ਸਕਦਾ ਇੱਥੇ।
Hey there. A couple of people in town can help you, kiddo. We have experts on agriculture, animal husbandry.
I ਆਪਾਂ ਨੂੰ ਹੈਲਪ ਚਾਹੀਦੀ C.
Sure, kiddo. Although your old grandpa may not be up to date with some things and how they are done today.
What I can,
Talk to my good old helper, Ben. He will explain the basics in detail.
what can you tell me about him? Where can I find him? Okay, ਇਹ ਮੈਨੂੰ ਲੱਗਦਾ ਆਪਣਾ ਜਿਹੜਾ ਚਮਕਣਦਾਰ ਜਿਹਾ ਕੰਮ ਆ ਨਾ। ਹਾਂ ਅੱਛਾ, ਉਹ ਠੀਕ ਆ। ਲਓ ਜੀ, ਤੇਜ਼ ਬੰਦਾ ਭੱਜਦਾ ਪਿਆ, ਠੀਕ ਆ, ਓਕੇ ਰਿਪੋਰਟ ਹੈ। ਆਪਾਂ ਜਾਂਦੇ ਹੁਣ ਇਹ ਬੰਦਾ ਜਿਹੜਾ ਆਪਾਂ ਇਹਨੂੰ ਪੁੱਛਿਆ ਵਾ, ਆਪਾਂ ਨੂੰ ਕਿੱਥੇ ਮਿਲੂਗਾ ਬੰਦਾ ਅਗਲਾ, ਅਤੇ ਆਪਾਂ ਪੁੱਛਿਆ ਇਹਨੂੰ, ਹੁਣ ਆਪਾਂ ਜਾਂਦੇ ਉਹਦੇ ਕੋਲ। ਲਓ ਵੀ ਮਿੱਤਰੋ, ਆਪਾਂ ਇੱਥੇ ਪਹੁੰਚ ਗਏ ਹਾਂ। ਜਿਹੜੇ ਬੰਦੇ ਦੀ ਗੱਲ ਕਰਦਾ ਇਹ ਆਪਾਂ ਨੂੰ ਕੁਛ ਦੱਸੂਗਾ ਇਸ ਬਾਰੇ। ਬੋਲ ਵੀ ਮਿੱਤਰਾ, ਇਹ ਲਾਗੇ ਚੱਲਦੇ ਹਾਂ, ਕੀ ਬੋਲਦਾ ਇਹਨੂੰ ਕਰੋ ਸਟਾਰਟ ਕਨਵਰਸੇਸ਼ਨ। ਅੱਛਾ ਵੀ ਮਿੱਤਰਾ, ਠੀਕ
Look who we have here.
ਕੌਣ ਆ ਜੀ
Last time I saw you, you were playing in cow dung.
ਯਾਰ, ਅੱਗੇ ਬੋਲ।
Some call me by my nickname, Helper B.
Not talk, just help.
I...
Oh,
Very well. Pragmatic, are you? But
I need help with field working. Can you tell me? ਯਾਰ ਆਪਾਂ ਨੂੰ ਪਤਾ ਤਾਂ ਹੈ ਸਾਰਾ ਕੁਛ ਯਾਰ, ਆਪਾਂ ਨੂੰ ਬਸ ਇਹ ਹੋਣਾ ਚਾਹੀਦਾ ਵੀ ਆਪਾਂ ਆਪਾਂ ਨੂੰ ਆਹ ਸਿਸਟਮ ਸਾਰਾ ਜਿਹੜਾ ਆ ਆਪਣਾ ਆਪਣਾ ਸਿਸਟਮ ਜਿਹੜਾ, ਮਤਲਬ ਆਪਣਾ ਘਰ-ਬਾਰ ਕਿਹੜਾ ਆ ਅਤੇ ਆਪਣਾ ਖੇਤ ਕਿਹੜੇ ਆ, ਉਹ ਦੇਖਣੇ ਪੈਣੇ ਆਪਾਂ ਨੂੰ। ਮੁੰਡੇ ਮੋਟਰ ਲੱਗਦੀ ਮੈਨੂੰ ਤਾਂ ਇਹ ਕਿ ਨਹੀਂ। ਲਓ ਵੀ ਆਪਾਂ ਰੋਕਦੇ ਹੁਣ ਇਹਨੂੰ। ਲਓ ਵੀ ਮੁੰਡਿਓ, ਆਪਾਂ ਦੇਖਦੇ ਇੱਥੇ, ਆਪਾਂ ਨੂੰ ਪਹਿਲਾਂ ਇੱਥੋਂ ਪਤਾ ਲੱਗੂ। ਕ੍ਰੌਪ ਕੈਲੰਡਰ ਆਪਣੇ ਕੋਲ ਮੇਰਾ ਨੋ ਦੀ। ਅੱਛਾ ਜੀ, ਇਹ ਆ ਹੈਗਾ ਪ੍ਰੋਡਕਸ਼ਨ ਚੇਨ। ਹਾਲੇ ਤਾਂ ਕੋਈ ਸਮਝ ਨਹੀਂ ਆਉਂਦਾ ਪਿਆ ਤੁਹਾਨੂੰ, ਮੈਂ ਵੀ ਕਿਉਂ ਝੂਠ ਬੋਲਾਂ ਯਾਰ। ਆਪਾਂ ਦੇਖਦੇ ਮੈਪ ਤੇ ਬੀਟ ਹੈ ਜਿਹੜਾ ਨਾ ਸਿਸਟਮ, ਉਹ ਆ ਹਰੇ ਹਰੇ ਹੈ ਜਿਹੜਾ ਨਾ ਬੀਟ, ਅਤੇ ਆਪਾਂ ਇਹ ਵੱਢ ਸਕਦੇ ਹਾਂ ਮਤਲਬ ਕਿਸੇ ਦਾ ਵੀ, ਮਤਲਬ ਵੀ ਸਮਝ ਨਹੀਂ ਆਉਂਦਾ ਪਿਆ ਸਿਸਟਮ। ਆਪਾਂ ਕਰਦੇ ਹਾਂ, ਅਗਸਤ ਚੱਲਦਾ ਪਿਆ ਆ, ਅਗਸਤ ਵਿੱਚ ਆਪਾਂ ਝੋਨਾ ਲਾਇਆ ਹੁੰਦਾ ਨਾ।
ਅੱਛਾ ਵੀ ਲਓ ਵੀ ਮੁੰਡਿਓ, ਇਹਦਾ ਮਤਲਬ ਵਧੀਆ ਹੋ ਗਿਆ ਕੰਮ। ਜਿਹੜੀ ਚੀਜ਼ ਆਪਾਂ ਸਿਲੈਕਟ ਕਰਾਂਗੇ ਉਹ ਆਪਾਂ ਨੂੰ ਖੱਤੇ ਤਾਂ ਮਿਲ ਜਾਣਾ। ਅਤੇ ਲਓ ਆਪਾਂ ਕਰਦੇ ਪਹਿਲਾਂ ਦੇਖਦੇ ਇਹ ਕਿੱਥੇ ਆ ਅਤੇ ਆਪਣੇ ਆ ਇਹ ਅਤੇ ਇਹ ਕਿਸੇ ਦੇ ਆ, ਇੰਨਾ ਨਹੀਂ ਪਤਾ ਲੱਗਣਾ ਹਾਲੇ ਆਪਾਂ ਨੂੰ। ਆਹ ਖੱਤਾ ਆਪਣੇ ਆ ਅਤੇ ਆਪਾਂ ਵਿਜ਼ਿਟ ਮਾਰਦੇ ਹਾਂ ਇਹਨੂੰ। ਪਹਿਲਾਂ ਆਪਾਂ ਦੇਖਦੇ ਹਾਂ ਆਪਣੇ ਕੋਲ ਕਿਹੜਾ ਸਾਧਨ ਆ। ਉਹ ਲੈ ਇਹਦਾ ਮਿੱਤਰੋ ਚੱਲ ਆ ਗਿਆ ਸੋਹਣਿਆ। ਆਪਾਂ ਨੂੰ ਮੈਨੂੰ ਲੱਗਦਾ ਆਹ ਇੱਥੇ ਤਾਂ ਕਰਕੇ ਖੜੀ ਆ ਕੰਬਾਈਨ, ਕਿਉਂਕਿ ਆਪਾਂ ਇਹ ਕੱਢਣਾ ਆ ਸਿਸਟਮ ਅਤੇ ਇਹਨੂੰ ਸੱਟਦੇ ਹਾਂ। ਇਹ ਅਨਫੋਲਡ ਕਰਦੇ ਪਹਿਲਾਂ ਜੀ, ਫੜ ਕੇ ਕਰਦੇ ਹਾਂ ਭਾਈ ਆਊਟ। ਹੋਰ ਕੀ ਕਰ ਸਕਦੇ ਆਪਾਂ? ਹੂੰ ਲਓ ਜੀ, ਅੱਛਾ ਇਹ ਉਹ ਠੀਕ ਹੈ, ਇਹ ਲਾਸ਼ ਲਾਹ ਤਾ ਜੀ। ਉਹ ਠੀਕ ਹੈ, ਆਪਣੇ ਪਿੱਛੇ ਟਰਨ ਔਨ ਕਰ ਦਿੰਦੇ ਹਾਂ। ਜ਼ੀਰੋ ਤੋਂ ਕਰਦੇ ਆ ਥੱਲੇ ਜੀ ਸਿਸਟਮ। ਲਓ ਵੀ ਮਿੱਤਰੋ, ਆਪਾਂ ਆਪਣਾ ਪਹਿਲਾਂ ਦਾ ਕੰਮ ਕਰਤਾ ਸ਼ੁਰੂ। ਕੈਮਰਾ ਆਪਾਂ ਚੇਂਜ ਕਰਨਾ, ਕਿੱਥੋਂ ਕਰਨਾ ਚੇਂਜ ਦੇਖ ਲੈਂਦੇ ਹਾਂ। ਦੱਸਿਓ ਵੀ ਮੁੰਡਿਓ ਕੀ ਵਿਊ ਆ ਰਿਹਾ, ਕਿੱਦਾਂ ਲੱਗ ਰਿਹਾ। ਫੀਲਿੰਗ ਤਾਂ ਪੂਰੀ ਐਵੇਂ ਆ ਰਹੀ ਭੈਣ ਚੋਦ ਜਿਵੇਂ ਆਪਾਂ ਪੰਜਾਬ 'ਚ ਹੀ ਹੁੰਦੇ ਹਾਂ। ਪੂਰਾ ਓਕੇ ਰਿਪੋਰਟ ਆ ਯਾਰ ਕੰਮ ਸਾਲਾ, ਬਹੁਤ ਘੈਂਟ ਆ ਗ੍ਰਾਫਿਕ ਤਾਂ ਮੈਨੂੰ ਲੱਗੇ। ਗੱਡੀਆਂ ਲੱਗੀਆਂ ਹੋਈਆਂ ਮੂਹਰੇ ਤਾਂ ਯਾਰ। ਬਹੁਤ ਕੰਮ ਵਧੀਆ ਜਾਂਦਾ ਕੰਬਾਈਨ ਵਾਲਾ ਤਾਂ ਇਹ ਘੈਂਟ ਵਾ ਕੰਮ। ਉਹ ਆਪਾਂ ਘੇਰਾ ਬਦਲਣਾ, ਆਪਾਂ ਇੱਦਾਂ ਕਰਦੇ ਹਾਂ, ਇਹਨੂੰ ਆਪਾਂ ਛੱਡਦੇ ਹਾਂ ਏ ਆਈ ਦੇ ਮੋਡ 'ਤੇ।
ਯਾਰ ਇਹ ਕਿਉਂ ਨਹੀਂ, ਇਹ ਆਪਾਂ ਏ ਆਈ ਮੋਡ ਤੇ ਛੱਡਣਾ ਯਾਰ। ਹੁਣ ਆਪਾਂ ਇੱਦਾਂ ਕਰਦੇ ਹਾਂ, ਭਈਆ ਦਾ ਛੱਡਤਾ ਤੇ ਆਪਾਂ ਨੂੰ ਲਿਆਉਣੀ ਪੈਣੀ ਟਰਾਲੀ। ਤਿੰਨ ਹੀ ਚੀਜ਼ਾਂ ਆ ਆਪਣੇ ਕੋਲ ਤੇ ਟਰਾਲੀ ਮੈਨੂੰ ਲੱਗਦਾ ਆਪਾਂ ਨੂੰ ਖਰੀਦਣੀ ਪਊਗੀ। ਟਰਾਲੀ ਹੈਗੀ, ਛੋਟੀ ਟਰਾਲੀ ਆ ਯਾਰ ਆਪਣੇ ਕੋਲ ਮਿੱਤਰੋ, ਵੀ ਛੋਟੀ ਟਰਾਲੀ ਆ ਤੇ ਵੱਡੀ ਟਰਾਲੀ ਲਿਆਉਣੀ ਪੈਣੀ ਆਪਾਂ ਨੂੰ। ਪੈਸਾ ਤਾਂ ਹਾਲੇ ਕੋਲ ਹੈ ਨਹੀਂ ਆ ਮੇਰੇ ਵੀਰੋ। ਯਾਰ ਚੈੱਕ ਕਰੋ ਭੈਣ ਜੌਂਡੀਅਰ ਓਏ, ਚੈੱਕ ਕਰੋ ਯਾਰ, ਪਿੱਛੇ ਨੂੰ ਮੂੰਹ ਘੁਮਾ ਯਾਰ ਤੂੰ ਮੁੰਡਿਆ, ਇਹਦਾ ਪੂਰਾ ਹੀ ਜੱਟ ਸੌਦਾ ਹੀ ਆ। ਲਓ ਵੀ ਮਿੱਤਰੋ, ਪੈ ਗਈ ਆ ਟਰਾਲੀ ਤੇ ਆਪਾਂ ਹੁਣ ਦੇਖਦੇ ਹਾਂ ਇਹ 'ਚ ਵੀ ਕੀ ਸਿਸਟਮ ਹੈ ਤੇ ਕਿੰਨਾ ਆਉਂਦਾ ਆਪਣੇ ਇਹ 'ਚ ਜਾਣੀ ਕਿ। ਆਹ ਮੋਟਰ ਚੈੱਕ ਕਰੋ ਆਪਣੀ, ਬਾਬਾ ਤੂੜਾ ਪੱਟੀ ਜਾਂਦਾ ਓਏ ਟਰੈਕਟਰ ਦਾ ਆਪਣਾ। ਬਾਬਾ ਖਰਾਬ ਤਾਂ ਨਹੀਂ ਹੁੰਦਾ ਪਿਆ ਸਿਸਟਮ ਆਪਣਾ? ਉਹ ਤੁਹਾਡੀ ਭੈਣ ਨੂੰ, ਓਏ ਬੜਾ ਉਹ ਕਿਆ ਬਾਤ ਹੈ, ਬਹੁਤ ਓਕੇ ਰਿਪੋਰਟਾਂ ਚੀਜ਼ ਬਣਾਈ ਆ ਵੀ ਇਹਨਾਂ ਨੇ, ਪੂਰਾ ਐਨ ਰੀਅਲ ਆ। ਅੱਗੇ ਜਦੋਂ ਆਪਾਂ ਫਾਰਮਿੰਗ ਸਿਮੂਲੇਟਰ ਵਿੱਚ ਕ੍ਰੋਸ ਕਰਦੇ ਹੁੰਦੇ ਸੀ ਤਾਂ ਵਿੱਚੋਂ ਦੀ ਲੰਘ ਜਾਂਦੇ, ਪਰ ਹੁਣ ਜਿੱਥੇ ਜਿੱਥੇ ਆਪਾਂ ਕ੍ਰੋਸ ਕਰਦੇ ਪਏ ਹਾਂ ਤੇ ਆਪਣਾ ਨੁਕਸਾਨ ਹੀ ਹੁੰਦਾ ਪਿਆ ਮਿੱਤਰੋ। ਇਸ ਕਰਕੇ ਵਧੀਆ ਆ ਸਿਸਟਮ ਬਣਾਇਆ, ਵਧੀਆ ਚੀਜ਼ ਆ, ਨਾਈਸ, ਵੈਰੀ ਗੁੱਡ। ਲਓ ਵੀ ਅੱਛਾ ਵੀ ਦੇਖਦੇ ਹਾਂ ਵੀ ਕਿੰਨੇ ਆਪਣੇ ਕਿੰਨੀ ਟਰਾਲੀ ਭਰਦੀ ਆ ਕਿੰਨੇ ਨਾ। ਮੈਨੂੰ ਲੱਗਦਾ ਵੀ ਟਰਾਲੀ ਹੈਗੀ ਛੋਟੀ। ਆਪਾਂ ਇੱਦਾਂ ਕਰਦੇ ਹਾਂ ਮਿੱਤਰੋ, ਜੱਟ ਆਪਾਂ ਸੁੱਟਣੀ ਆ ਹੁਣ ਟਰਾਲੀ। ਉਹ ਨਹੀਂ ਉਹ ਨਹੀਂ, ਗੱਲਬਾਤ ਆ ਯਾਰ ਕੋਈ ਯਾਰ, ਪੂਰੀ ਓਕੇ ਰਿਪੋਰਟ ਆ, ਜਿਹਨੂੰ ਕਹਿੰਦੇ ਗੇਮ ਨਾ ਸਿਰਾ ਵਾ ਪੂਰੀ ਸਿਰਾ। ਤੇ ਦੋਸਤੋ ਵੀ ਆਪਾਂ ਕਰਦੇ ਪਏ ਸੀ ਆਹ, ਪਹਿਲਾਂ ਤਾਂ ਆਪਾਂ ਨੂੰ ਸਮਝ ਨਹੀਂ ਲੱਗਾ ਕੀ ਕਰਨਾ ਸੀ, ਅਤੇ ਮੁੜ ਕੇ ਆਪਾਂ ਨੂੰ ਆਪਾਂ ਉੱਧਰੋਂ ਆਪਣਾ ਕਣਕ ਵੱਢ ਕੇ ਅਤੇ ਟਰਾਲੀ ਭਰ ਕੇ ਅਤੇ ਆਪਾਂ ਲਾ ਕੇ ਸਾਰਾ ਮੁੜ ਕੇ ਆਪਾਂ ਬਣਾਉਣੇ ਪਏ ਵੀਡੀਓ। ਅਤੇ ਆਪਾਂ ਆਹ ਜਿਹੜਾ ਆਪਣਾ ਨਾਲ ਦੇ ਆਪਣੇ ਕੋਲ ਦੋ ਹੀ ਖੇਤ ਆ ਜ਼ਮੀਨ, ਮੈਂ ਦੇਖਿਆ ਥੋੜ੍ਹੀ ਜਿਹੀ ਛਾਣਬੀਣ ਕੀਤੀ, ਆਪਣੇ ਕੋਲ ਦੋ ਹੀ ਖੇਤ ਆ। ਅਤੇ ਆਪਾਂ ਇੱਕ 'ਚ ਤਾਂ ਕਣਕ ਵੱਢਤੀ ਆ ਅਤੇ ਇੱਕ 'ਚ ਲੱਗਣਾ ਸੀ ਹਲਾਂ ਨਾਲ, ਦੋਨੇ ਹਲਾਂ ਨਾਲ ਵਾਹੁਣ ਵਾਲੇ ਸੀ। ਆਪਾਂ ਫਿਰ ਲੱਗ ਗਏ ਆ ਜੀ ਹਲਾਂ ਨਾਲ ਵਾਹੁਣ। ਅਤੇ ਚੈੱਕ ਕਰਿਓ ਜਰਾ, ਅਤੇ ਜ਼ੋਰ ਪੂਰਾ ਲੱਗਦਾ ਟਰੈਕਟਰ ਦਾ, ਜਿਹਨੂੰ ਕਹਿੰਦੇ ਮਤਲਬ ਪੂਰਾ ਐਨ ਰੀਅਲ ਆ ਕੰਮ। ਆਹ ਚੈੱਕ ਕਰਿਓ, ਉਹ ਲਾਟ ਲਾਟ ਵੀ ਨਿਕਲਦੀ, ਉਹ ਤੁਹਾਡੀ ਭੈਣ ਨੂੰ ਭੁਲੇਖਾ ਪੈ ਗਿਆ। ਆਹ ਲਾਟ ਵੀ ਨਿਕਲਦੀ ਦੇਖਿਓ, ਚੈੱਕ ਕਰਿਓ ਜਰਾ। ਆਹ ਤੇ ਅਤੇ ਆਹ ਚੈੱਕ ਕਰਿਓ, ਆਹ ਚੈੱਕ ਕਰਿਓ, ਉਹ ਟਾਇਰਾਂ ਦੇ ਨਿਸ਼ਾਨ ਸਾਹਮਣੇ ਦੇਖਿਓ, ਆਹ ਦੇ ਕਿਆ ਬਾਤ। ਅਤੇ ਗਾਰੇ ਨਾਲ ਲਿਬੜਿਆ, ਓਕੇ ਰਿਪੋਰਟ ਹੈ ਪੂਰਾ, ਜਿਹਨੂੰ ਕਹਿੰਦੇ ਟਰੈਕਟਰ ਆ ਨਾ ਉਹ। ਅਤੇ ਚਲੋ ਆਪਾਂ ਖੱਤਾ ਵਾਹੁੰਦੇ ਹਾਂ ਇਹ, ਅਤੇ ਖੱਤਾ ਵਾਹ ਗਿਆ ਆਹ, ਆਪਾਂ ਫਿਰ ਦੇਖਦੇ ਕੀ ਕਰਨਾ। ਟਰੈਕਟਰ ਆਪਾਂ ਬਦਲਿਆ ਸੀ ਮਿੱਤਰੋ, ਕਿਉਂਕਿ ਜੌਂਡੀਅਰ ਵਿਚਾਰਾ ਜ਼ੋਰ ਜਿਹਾ ਨਹੀਂ ਮਾਰਦਾ ਸੀ। ਆਹ ਦੇਖਦੇ ਕੀ ਕਰਦਾ ਆ ਇਹ, ਉੱਦਾਂ ਉਹਦੇ ਨਾਲੋਂ ਤਾਂ ਤੇਜ਼ ਭੱਜਿਆ ਜਾਂਦਾ ਵੀ। ਚੈਲੰਜਰ ਆ ਕਹਿੰਦੇ ਟਰੈਕਟਰ ਚੈਲੰਜਰ, ਦੇਖਦੇ ਕਿਹੜਾ ਸੱਪ ਕੱਢਦਾ। ਉਹਦੇ ਨਾਲ ਤਾਂ ਤੇਜ਼ ਨੱਠਦਾ ਵੀ, ਕੋਈ ਸ਼ੱਕ ਨਹੀਂ, ਖਿੱਚੇ ਜਾਂਦਾ ਕੰਮ। ਉਹ ਆਪਣਾ ਆਹ ਵਾਲਾ ਖੇਤ ਤਾਂ ਹੋ ਗਿਆ, ਚੈੱਕ ਕਰੋ ਯਾਰਾ। ਬਸ ਟਾਇਰਾਂ ਦੇ ਨਿਸ਼ਾਨ ਆ ਥੋੜ੍ਹੇ ਜਿਹੇ, ਉਹ ਤਾਂ ਰੀਜਨਲ ਚੀਜ਼ ਪੂਰੀ ਬਣੀ ਆ ਨਾ, ਤਾਂ ਕਰਕੇ ਗੱਲਬਾਤ ਲੱਗ ਰਿਹਾ। ਅਤੇ ਟਰੈਕਟਰ ਦਾ ਦੇਖੋ ਕੀ ਬਣ ਗਿਆ, ਇੱਕ ਸੌ ਸੱਠ ਹੋਰਸ ਪਾਵਰ ਆ ਕਹਿੰਦੇ। ਇਹਨੇ ਕੰਮ ਖਿੱਚਤਾ, ਉੱਦਾਂ ਜੇ ਜੌਂਡੀਅਰ ਹੁੰਦਾ ਟਾਈਮ ਬਹੁਤ ਲੱਗ ਜਾਣਾ ਸੀ। ਉਹ ਵੀ ਹੁਣ ਆਪਾਂ ਆਪਣਾ ਕਰਦੇ ਅਗਲਾ ਕੰਮ।
ਲਓ ਵੀ ਮਿੱਤਰੋ, ਆਪਾਂ ਉਹ ਪਰਲੇ 'ਚ ਤਾਂ ਆਪਾਂ ਬੀਜਤੀ ਸਰ੍ਹੋਂ, ਅਤੇ ਉਰੇ ਆਪਾਂ ਹਾਲੇ ਹਲ ਹੀ ਫਿਰੇ ਆ। ਦੇਖਦੇ ਹਾਂ ਇਹਦੇ ਵਿੱਚ ਕੀ ਬੀਜ ਹੁੰਦਾ। ਆਪਣੇ ਜਿਹੜਾ ਮੌਸਮ ਦੇ ਮੌਸਮ ਦੇ ਹਿਸਾਬ ਨਾਲ ਹੀ ਸਭ ਕੁਛ ਹੁੰਦਾ ਜੀ ਮਹਾਰਾਜ ਗੇਮ ਦੇ ਵਿੱਚ। ਇਹ ਬੜੀ ਘੈਂਟ ਚੀਜ਼ ਆ। ਮੈਂ ਹੋਰ ਕੁਛ ਲਾ ਕੇ ਦੇਖਣ ਲੱਗਾ ਸੀ ਪਹਿਲਾਂ ਅਤੇ ਲੱਗਾ ਨਹੀਂ, ਅਤੇ ਫਿਰ ਆਪਾਂ ਦੇਖਿਆ ਜਿਹੜੀ ਚੀਜ਼ ਲੱਗਦੀ ਉਹ ਲਾ ਕੇ ਦੇਖਦੇ ਹਾਂ। ਅਤੇ ਆਪਣੀ ਸਰ੍ਹੋਂ ਲੱਗੀ ਆ। ਆਹ ਆਹ ਚੈੱਕ ਕਰੋ ਯਾਰ, ਆਹ ਕਿੰਨੀ ਘੈਂਟ ਲੱਗਦੀ ਜੀ ਹੈ ਨਾ ਪਾਣੀ। ਆਹ ਟਾਇਰ ਟਾਇਰ ਦੇਖਿਓ, ਟਾਇਰ ਟਰੈਕਟਰ ਦੇ, ਉਹ ਟਰੈਕਟਰ ਦੇ ਟਾਇਰ ਲੱਗੇ ਆ ਨਾ ਸਾਰੇ, ਦੇਖੋ ਖੱਤੇ ਯਾਰ। ਅਤੇ ਉਹ ਸਰ੍ਹੋਂ ਆਈ। ਅਤੇ ਇੱਕ ਹੋਰ ਚੀਜ਼ ਤੁਹਾਨੂੰ ਆਪਾਂ ਦਿਖਾਉਂਦੇ ਹਾਂ, ਆਪਾਂ ਕਿਹੜੀ ਚੀਜ਼ ਨਵੀਂ ਆ ਇਹ 'ਚ ਰੱਖੀ। ਇਹ ਆਹ ਚੈੱਕ ਕਰਿਓ ਜੀ ਜਰਾ, ਨਵੀਂ ਚੀਜ਼ ਆਪਾਂ ਰੱਖਦੇ, ਜਾਨਵਰ ਰੱਖਦੇ ਆ। ਜਾਨਵਰ ਰੱਖੇ ਆਪਾਂ, ਪੰਜ ਸੱਤ ਜਾਨਵਰ ਰੱਖਤੇ ਆ ਅਤੇ ਨਾਲ ਰੱਖੇ ਉਹਨਾਂ ਦੇ ਬੱਚੇ ਆ ਅਤੇ ਚਾਰ ਕੁ ਕੁੱਕੜ ਰੱਖਤੇ ਆ, ਉਹ ਵੀ ਜ਼ਰੂਰੀ ਆ। ਚੈੱਕ ਕਰੋ ਆਹ ਦੇ ਦੇਖੋ ਤਾਂ ਜਰਾ, ਸੱਤ ਆਪਣੇ ਤੋਂ ਚਿਕਨ ਆ ਅਤੇ ਛੋਟੇ ਜਿਹੜੇ ਚਿਕਨ ਸੱਤ ਆ ਅਤੇ ਜਿਹੜੇ ਛੇ ਮਹੀਨਿਆਂ ਵਾਲੇ ਉਹ ਦਸ ਆ ਅਤੇ ਆਪਣੇ ਕੋਲ ਮੁਰਗੇ ਹੈਗੇ ਆ ਤਿੰਨ। ਚੱਕੀ ਜਾਂਦੇ ਫੱਟੇ ਤੇ ਪੈਸਾ ਆਪਾਂ ਬਣਾਈ ਜਾਣਾ ਵਾ। ਹੁਣ ਆਪਾਂ ਸਭ ਕੁਛ ਜਿਹਨੂੰ ਕਹਿ ਦਈਏ ਹਨਾ ਓਕੇ ਰਿਪੋਰਟ ਕੀਤਾ ਪਿਆ ਆ ਹਨਾ। ਅੱਛਾ, ਇਹ ਐਨੀਮਲ ਆ, ਅੱਛਾ ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਮਾਰਦੇ ਬੜਕਾਂ ਮੁਰਗੇ ਮੁਰਗੇ ਕਿ ਨਹੀਂ। ਦੇਖੋ ਜਰਾ ਇਹਦੇ ਵਿੱਚ ਆਪਾਂ ਤੁੰਨ ਕਰਤਾ। ਅਤੇ ਬਾਕੀ ਯਾਰ ਗੇਮ ਆਪਾਂ ਸਮਝਣ 'ਚ ਥੋੜ੍ਹਾ ਜਿਹਾ ਆਪਾਂ ਨੂੰ ਟਾਈਮ ਲੱਗਦਾ ਵਾ ਹੈ ਨਾ, ਅਤੇ ਹੌਲੀ ਹੌਲੀ ਸਮਝਾਂਗੇ ਸਾਰੀ। ਆਹ ਭਾਈਆ ਭੱਜ ਗਿਆ ਹੁਣ ਇਹਦੀ ਭੈਣ ਨੂੰ ਇਹਦੀ ਨੂੰ। ਚਲੋ ਕੋਈ ਨਹੀਂ ਮਤਲਬ ਗੱਡੀ ਆਪਣੀ ਖੜ੍ਹੀ ਕੰਬਾਈਨ ਆ, ਉਹ ਖੜ੍ਹਾ ਆਪਣਾ ਟਰੈਕਟਰ ਅਤੇ ਬੀਜਣ ਆਪਾਂ ਲਾ ਦਿੰਦੇ ਹਾਂ ਬੰਦੇ ਨੂੰ। ਇਹਨੂੰ ਆਪਾਂ ਲਾਈਏ ਸਰ੍ਹੋਂ ਹੀ ਬੀਜੀ ਜਾਊਗੀ ਮੇਰੇ ਹਿਸਾਬ ਨਾਲ ਤਾਂ ਮੇਰੇ ਵੀਰਿਓ, ਕਨੋਲਾ ਸਰ੍ਹੋਂ ਹੀ ਆ। ਇੱਧਰ ਵੀ ਆਪਾਂ ਲਾਉਣੀ ਆ ਅਤੇ ਆਪਾਂ ਸਰ੍ਹੋਂ ਲਾ ਦਿੰਦੇ ਹਾਂ ਮੇਰੇ ਵੀਰਿਓ। ਅਤੇ ਸਰ੍ਹੋਂ ਲੱਗਣ ਤੋਂ ਬਾਅਦ ਆਪਾਂ ਕਰ ਦੇਣਾ ਇਹ, ਆਪਾਂ ਛੱਡ ਦੇਣਾ ਬੰਦਾ ਇਹ ਹੁਣ ਲਾਉਣੀ, ਭਈਆ ਛੱਡ ਦੇਣਾ ਅਤੇ ਭਈਆ ਹੀ ਛੱਡਤਾ ਅਤੇ ਆਪਾਂ ਕਰ ਦੇਣਾ ਪਹਿਲਾ ਐਪੀਸੋਡ ਆਪਣਾ ਖਤਮ ਅਤੇ ਦੂਜੇ 'ਚ ਆਪਾਂ ਕਰਦੇ ਸ਼ੁਰੂਆਤ ਆਪਣੀ। ਠੀਕ ਹੈ ਮੇਰੇ ਵੀਰੋ, ਅਤੇ ਕਰਿਓ ਆਪਣਾ ਚੈਨਲ ਸਬਸਕ੍ਰਾਈਬ। ਆਪਾਂ ਇੱਦਾਂ ਹੀ ਹੋਰ ਹਾਲੇ ਗੇਮ ਆਪਾਂ ਸਮਝਣੀ ਆ, ਮਤਲਬ ਕਿ ਜਿਹੜਾ ਬੰਦਾ ਹੈ ਨਾ ਹਾਲੇ ਨਵੀਂ ਭਰੀ ਬੈਠਾ ਮੇਰੇ ਵਰਗਾ, ਉਹ ਦੇਖ ਲਿਓ ਵੀ ਕਿੱਦਾਂ ਖੇਡੀ ਜਾਂਦੀ ਆ। ਮੈਨੂੰ ਵੀ ਕਿਉਂਕਿ ਹਾਲੇ ਤੱਕ ਪੂਰੀ ਜਾਣਕਾਰੀ ਨਹੀਂ, ਹਾਲੇ ਤਾਂ ਸ਼ੁਰੂ ਹੀ ਕੀਤਾ ਕੰਮ। ਅਤੇ ਆਹ ਮੇਰਾ ਵੀਰ ਦੇਖ ਲਿਓ ਜੀ, ਆਪਾਂ ਛੱਡਣ ਲੱਗੇ ਹਾਂ। ਓਕੇ ਮੇਰਾ ਵੀਰ, ਸਤਿ ਸ੍ਰੀ ਅਕਾਲ ਜੀ। ਕਰ ਲਿਓ ਸਬਸਕ੍ਰਾਈਬ ਚੈਨਲ ਨੂੰ, ਹੋਰ ਵੀਡੀਓ ਦੇਖਣ ਲਈ ਕਰਿਓ ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਜ਼ਰੂਰ ਕਰਿਓ ਅਤੇ ਆਪਾਂ ਹੋਰ ਕੋਈ ਸੁਜੈਸ਼ਨ ਦੱਸ ਦਿਓ ਜੀ ਕੀ ਹੋ ਸਕਦਾ ਇਹਦੇ ਵਿੱਚ, ਜਿਹੜੇ ਬੰਦੇ ਖੇਡਦੇ ਆ ਗੇਮਾਂ, ਜਿਹੜੇ ਵੀਡੀਓ ਦੇਖੂਗੇ। ਓਕੇ ਜੀ, ਬਾਏ ਬਾਏ, ਸਤਿ ਸ੍ਰੀ ਅਕਾਲ ਜੀ।